ਜਿਵੇਂ ਕਿ ਭਗਵੰਤ ਮਾਨ ਮੁੱਖ ਮੰਤਰੀ ਨੇ ਇੱਕ ਬਹੁਤ ਵੱਡਾ ਸਕੰਝਾ ਬਾਦਲਾ ਨ ਦੇ ਉੱਤੇ ਫੇਰ ਤੋਂ ਕੱਸ ਦਿੱਤਾ। ਵਿਕਰਮ ਸਿੰਘ ਮਜੀਠੀਆ ਨੂੰ ਕਹਿੰਦੇ ਸੀ ਪੰਜਾਬ ਦੇ ਲੋਕ ਕਹਿੰਦੇ ਜੀ ਉਹਦੇ ਘਰ ਦੇ ਉੱਤੇ ਬਲਡوزر ਚਲਾ ਦਿਓ ਕਿਉਂਕਿ ਭਗਵੰਤ ਮਾਨ ਨੇ ਵੀ ਕਿਹਾ ਸੀ ਕਹਿੰਦਾ ਪੀੜੇ ਪੰਜੇ ਨੂੰ ਗਰੀਸ ਲਾ ਰਹੇ ਆ ਪਤਾ ਨਹੀਂ ਕਦੋਂ ਚਲਾਉਣਾ ਪਏ ਜੇ ਪਰ ਵਿਕਰਮ ਸਿੰਘ ਮਜੀਠੀਆ ਦੇ ਖਿਲਾਫ ਕਹਿੰਦਾ ਸਬੂਤ ਚਾਹੀਦੇ ਨੇ। ਫਿਰ ਉਸ ਤੋਂ ਬਾਅਦ ਵਿਕਰਮ ਮਜੀਠੀਆ ਨੂੰ ਚੱਕਿਆ ਜਾਂਦਾ ਗ੍ਰਿਫਤਾਰ ਕੀਤਾ ਜਾਂਦਾ। ਤਾਂ ਪੰਜਾਬ ਦੇ ਲੋਕਾਂ ਨੂੰ ਲੱਗਦਾ ਸੀ ਕਿ ਵਿਕਰਮ ਸਿੰਘ ਮਜੀਠੀਆ ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਜਿਨ੍ਹਾਂ ਦੀ ਕਹਿੰਦੇ ਬੜੀ ਪਹੁੰਚ ਹੈ ਜੀ ਕਹਿੰਦੇ ਇਹਨਾਂ ਦੇ ਉੱਤੇ ਪੀਆ ਪੰਜਾ ਪੰਜਾਬ ਦਾ ਮੁੱਖ ਮੰਤਰੀ ਕਦੇ ਵੀ ਚਲਾ ਸਕਦਾ ਪਰ ਅੱਜ ਜਿਹੜੀ ਖਬਰ ਹੈ ਸੁਖਬੀਰ ਸਿੰਘ ਬਾਦਲ ਔਰ ਇਹਨਾਂ ਦੇ ਵੱਡੇ ਬਾਦਲ ਤੋਂ ਲੈ ਕੇ ਇੱਕ ਬਹੁਤ ਵੱਡੀ ਪੋਲ ਪੰਜਾਬ ਦੇ ਹੀ ਮੁੱਖ ਮੰਤਰੀ ਨੇ ਖੋਲ ਦਿੱਤੀ ਹੈ ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਰੈਲੀ ਤੇ ਰੈਲੀ ਕਰ ਰਹੇ ਨੇ ਪਰ ਪੰਜਾਬ ਦੇ ਅੰਦਰ ਇਸ ਖਬਰ ਨੇ ਤਹਿਲ ਕਮਚਾ ਦਿੱਤਾ ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਨੇ ਕਈ ਵਾਰ ਪੰਜਾਬ ਦੇ ਲੋਕਾਂ ਸਾਹਮਣੇ ਇਹ ਗੱਲ ਧਰੀ ਕਹਿੰਦਾ ਭਾਈ ਕਾਗਜ ਤਿਆਰ ਕਰ ਰਹੇ ਆ ਜਦੋਂ ਵੀ ਸਬੂਤ ਮਿਲਦੇ ਨੇ ਬੇਨਾਮੀ ਸੰਪਤੀ ਦੇ ਵਿੱਚ ਜੇਕਰ ਇਹ ਪਾਏ ਜਾਂਦੇ ਆ ਅਸੀਂ ਇਹਨਾਂ ਦੇ ਘਰ ਦੇ ਉੱਤੇ ਬਲਡੋਜ਼ਰ ਪੱਕਾ ਚਲਾਵਾਂਗੇ ਪਰ ਅੱਜ ਪੰਜਾਬ ਦੇ ਮੁੱਖ ਮੰਤਰੀ ਨੇ ਜੋ ਐਕਸ਼ਨ ਕੀਤਾ ਉਹ ਤੁਹਾਡੇ ਸਾਹਮਣੇ ਦਿਖਾਵਾਂਗੇ ਪਰ ਪਹਿਲੀ ਖਬਰ ਆ ਕਿ ਸੁਖਬੀਰ ਸਿੰਘ ਬਾਦਲ ਦੀ ਕੋਲ ਕਿਵੇਂ ਖੋਲਦੇ ਨੇ ਪੰਜਾਬ ਦੇ ਮੁੱਖ ਮੰਤਰੀ ਜਿਹੜਾ ਕਿ ਪੰਜਾਬ ਦੇ ਲੋਕਾਂ ਨੂੰ ਹਰ ਰੋਜ਼ ਪੰਜਾਬ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੁਆਰਾ ਧੋਖੇ ਦੇ ਵਿੱਚ ਰੱਖਿਆ ਜਾ ਰਿਹਾ ਕਿਉਂਕਿ ਪੰਜਾਬ ਦੇ ਲੋਕਾਂ ਨੂੰ ਇਹ ਪਤਾ ਲੱਗਣਾ ਜ਼ਰੂਰੀ ਹੈ ਕਿ ਧੋਖਾ ਕਰ ਕੀ ਰਹੇ ਨੇ ਬਾਦਲ ਰੈਲੀ ਤੇ ਰੋਲੀ ਕਰ ਰਹੇ ਨੇ ਪਰ ਕਹਿੰਦੇ ਸਾਡੀ ਸਰਕਾਰ ਬਣਾ ਦਿਓ ਅਸੀਂ ਤੁਹਾਡੇ ਅੱਗੇ ਝੁਕਦੇ ਆਂ ਪਰ ਦਰਸਲ ਦੇ ਵਿੱਚ ਜਦੋਂ ਅੱਜ ਇਹ ਸੱਚ ਦੇਖਣਗੇ ਪੰਜਾਬ ਦੇ ਲੋਕ ਉਹਨਾਂ ਲੋਕਾਂ ਨੂੰ ਖਾਸ ਕਰਕੇ ਜ਼ਿਮੀਂਦਾਰ ਲੋਕ ਨੇ ਜਿਹੜੇ ਉਹਨਾਂ ਲੋਕਾਂ ਨੂੰ ਤਾਂ ਬਹੁਤ ਹੀ ਵੱਡਾ ਤੱਕਾ ਲੱਗੂ ਆ ਕਿਉਂਕਿ ਬਾਦਲਾ ਨੇ ਨਿੱਜੀ ਤੌਰ ਦੇ ਉੱਤੇ ਆਪਣੀ ਵਰਤੋਂ ਦੇ ਲਈ ਪੰਜਾਬ ਦੇ ਲੋਕਾਂ ਦਾ ਯਾਨੀ ਜ਼ਿਮੀਂਦਾਰਾਂ ਦਾ ਗੱਲ ਕਿਵੇਂ ਘੋਟਿਆ ਸੀ ਆਜੋ ਤੁਹਾਨੂੰ ਦਿਖਾਉਨੇ ਆ ਉਸ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਦਾ ਐਕਸ਼ਨ ਬਿਕਰਮ ਮਜੀਠੀਆ ਦੇ ਉੱਤੇ ਬਹੁਤ ਸਾਰੇ ਪੰਜਾਬ ਦੇ ਵਿੱਚੋਂ ਜ਼ਿਮੀਂਦਾਰ ਭਾਈਚਾਰਾ ਵੀ ਆ ਜਿਹੜੇ ਇਹਨਾਂ ਦੇ ਪਿੱਛੇ ਲੱਗਿਆ ਕਿਉਂਕਿ ਸੁਖਬੀਰ ਸਿੰਘ ਬਾਦਲ ਲੈਂਡ ਪੂਲਿੰਗ ਦੀ ਪਾਲਿਸੀ ਦਾ ਜਿਹੜਾ ਕਿ ਮੁੱਦਾ ਚੱਕ ਕੇ ਫਿਰਦੇ ਨੇ ਕਿ ਪੰਜਾਬ ਦੇ ਕਿਸਾਨ ਸਾਡੇ ਨਾਲ ਜੁਟ ਜਾਣਗੇ ਪਰ ਇੱਥੇ ਵੀ ਅੱਜ ਭਗਵੰਤ ਮਾਨ ਨੇ ਫੇਲ ਕਰ ਦਿੱਤੇ ਨੇ ਕਿ ਭਾਈ ਪੰਜਾਬ ਦੇ ਅੰਦਰ ਇਹੀ ਸੁਖਬੀਰ ਸਿੰਘ ਬਾਦਲ ਕਿਵੇਂ ਜਾਣੀ ਇਹਨਾਂ ਦਾ ਵੱਡੇ ਬਾਦਲ ਤੋਂ ਲੈ ਕੇ ਪੰਜਾਬ ਦੇ ਕਿਸਾਨਾਂ ਦੇ ਨਾਲ ਔਰ ਪੰਜਾਬ ਦੇ ਲੋਕਾਂ ਦੇ ਨਾਲ ਧੋਖਾ ਕਿਵੇਂ ਹੋਇਆ ਪਹਿਲਾਂ ਸੁਣ ਲਓ ਉਸ ਤੋਂ ਬਾਅਦ ਜਿਹੜੀ ਅਗਲੀ ਅਪਡੇਟ ਹੈ ਉਹ ਵਿਕਰਮ ਮਜੀਠੀਆ ਔਰ ਸੁਖਬੀਰ ਸਿੰਘ ਬਾਦਲ ਤੇ ਹੀ ਹੈ ਸੁਣੋ ਜਾਣਕਾਰੀ ਦੋ ਜੀ ਨਹਿਰ ਜਿਸ ਵਿੱਚ ਦੱਸਿਆ ਮੁੱਖ ਮੰਤਰੀ ਪੰਜਾਬ ਨੇ ਵੀ ਕਿਹਾ ਕਿ ਆਪਣੇ ਨਿੱਜੀ ਫਾਇਦੇ ਹਿੱਸੇ ਕੱਢੀ ਸੀ ਕਿ ਇਸ ਇਲਾਕੇ ਦੇ ਲੋਕਾਂ ਨੂੰ ਫਾਇਦਾ ਮਿਲੇ ਇਸ ਨਹਿਰ ਦਾ ਦੇਖੋ ਜੀ ਜਿਹੜੀ ਇਹ ਨਹਿਰ ਤੁਸੀਂ ਵੇਖ ਸਕਦੇ ਹੋ ਇਹ ਨਹਿਰ ਪੰਜੋਆਣੇ ਤੋਂ ਪਿਛਵਾੜੀ ਤੋਂ ਬਣੀ ਟਾਇਲ ਤੇ ਖਤਮ ਹੋ ਰਹੀ ਉਹਦੇ ਵਿੱਚੋਂ ਇੱਕ ਸ਼ਾਖਾ ਲਈ ਗਈ ਹੈ ਇਹ ਸ਼ਾਖਾ ਜਿਹੜੀ ਹੈ ਸਪੈਸ਼ਲੀ ਇਹ ਬਾਦਲ ਫਾਰਮ ਹੈ ਉਹਨਾਂ ਦੇ ਫਾਰਮਾਂ ਦੇ ਵਿੱਚ ਕੋਈ ਮੋਗੀ ਨਹੀਂ ਗਈ ਰਸਤੇ 'ਚ ਕਿਸੇ ਕਿਸਾਨ ਨੂੰ ਪਾਣੀ ਨਹੀਂ ਦਿੱਤਾ ਗਿਆ ਇਸ ਮੋਗੀ ਦਾ ਇਹਨਾਂ ਨੇ ਆਪਣੇ ਨਿੱਜੀ ਸਵਾਰਥ ਵਾਸਤੇ ਨਿੱਜੀ ਸਵਾਰਥ ਵਾਸਤੇ ਕਿਸਾਨਾਂ ਨਾਲ ਬਹੁਤ ਵੱਡਾ ਧੋਖਾ ਕੀਤਾ ਕਿਉਂਕਿ ਜਿਹੜੀ ਇਹ ਨਹਿਰ ਆ ਇਹ ਮੈਂ ਤੁਹਾਨੂੰ ਦੱਸਾਂ ਕਿ ਇਹ ਨਹਿਰ ਆਪਣੇ ਪੰਜੂਆਣੇ ਤੋਂ ਮਣੀ ਜਾਂਦੀ ਹੈ ਬੜੇ ਟਾਇਲਾਂ ਤੇ ਪਾਣੀ ਨਹੀਂ ਪਹੁੰਚਦਾ ਉਸ ਸ਼ਹਿਰ ਦੀ ਵਜ੍ਹਾ ਕਰ ਨਾਲ ਅਗਰ ਤੁਸੀਂ ਪਿੱਛੇ ਛੋਟੀਆਂ-ਛੋਟੀਆਂ ਜਿਹੀਆਂ ਆਪਣੇ ਕੱਸੀਆਂ ਇਹਨਾਂ ਨੇ ਕੱਢੀਆਂ ਹੋਈਆਂ ਕਿਸਾਨਾਂ ਵਾਸਤੇ ਪਿੰਡਾਂ ਦੇ ਉਹਨਾਂ ਦਾ ਅਗਰ ਤੁਸੀਂ ਸਾਈਜ਼ ਦੇਖੋਗੇ ਉਹਨਾਂ ਦਾ ਸਾਈਜ਼ ਬਹੁਤ ਹੀ ਛੋਟਾ ਹੈ ਤੋਂ ਉਸ ਕੱਸੀ ਦੇ ਮੁਕਾਬਲੇ ਇਹਦਾ ਸਾਈਜ਼ ਤਿੰਨ ਗੁਣਾ ਜ਼ਿਆਦਾ ਹੈ ਇਹ ਸਪੈਸ਼ਲ ਇਸ ਸਪੈਸ਼ਲ ਜਿਹੜੀ ਨਹਿਰ ਆਇਤੋਂ ਡਿਵਾਈਡ ਹੋ ਕੇ ਇਹਨਾਂ ਦੇ ਫਾਰਮ ਹਾਊਸ ਚ ਜਾਂਦੀ ਆ ਤੇ ਇਸ ਚ ਕੋਈ ਵੀ ਗਲਾਸ ਪਾਣੀ ਉਧਰ ਬਾਹਰ ਨਿਕਲਦਾ ਜਿੰਨਾ ਵੀ ਪਾਣੀ ਆ ਉਹ ਸਾਰਾ ਪਾਣੀ ਇਹਨਾਂ ਦੇ ਖੇਤਾ ਵਿੱਚ ਹੀ ਪਹੁੰਚਦਾ ਹੈ ਤਾਂ ਸੁਣ ਲਿਆ ਪੰਜਾਬ ਵਾਲੇ ਬਾਗਰਾਂ ਦੇ ਬਾਗਰਾਂ ਦੇ ਰਾਜ ਵਿੱਚ ਕੀ ਹੋ ਰਿਹਾ ਸੀ ਅੱਜ ਸੁਖਵੀਰ ਸਿੰਘ ਬਾਦਲ ਪੰਜਾਬ ਦੇ ਲੋਕਾਂ ਨੂੰ ਬੁੱਧੂ ਬਣਾਉਣ ਤੇ ਲੱਗਿਆ ਤੇ ਕੀ ਕਰੇ ਪੰਜਾਬ ਦੇ ਲੋਕ ਕਹਿੰਦੇ ਇਹਨਾਂ ਦੇ ਫਾਰਮ ਹਾਊਸ ਜਾਨੀ ਇਹਨਾਂ ਦੇ ਜਿਹੜੇ ਕਿਨੂਆਂ ਦੇ ਬਾਗ ਸੀ ਉਹਨਾਂ ਨੂੰ ਸਿੱਧੀ ਨਹਿਰ ਪੰਜਾਬ ਦੇ ਵਿੱਚੋਂ ਤਾਖੜਾ ਦੇ ਵਿੱਚੋਂ ਕੱਢ ਕੇ ਲਜਾਈ ਗਈ ਹੈ ਇੱਕ ਗਲਾਸ ਤੱਕ ਪਾਣੀ ਜਾਂ ਰਸਤੇ ਦੇ ਵਿੱਚ ਕੋਈ ਮੋਗਾ ਨਹੀਂ ਸੀ ਸਿਰਫ ਆਪਣੇ ਨਿੱਜੀ ਤੌਰ ਤੇ ਯਾਨੀ ਆਪਣੇ ਆਪ ਦੇ ਲਈ ਇਹਨਾਂ ਨੇ ਨਹਿਰ ਆਪਣੇ ਬਾਗਾਂ ਨੂੰ ਕੱਢ ਦਿੱਤੀ ਤੇ ਕਿਸਾਨਾਂ ਨੂੰ ਕੀ ਕਹਿੰਦੇ ਅਸੀਂ ਤੁਹਾਡੀ ਲੈਂਡ ਪੂਲਿੰਗ ਪਾਲਸੀ ਹੈ ਜਿਹੜੀ ਇਹਦੇ ਵਿਰੁੱਧ ਖੜੇ ਆ ਸਰਕਾਰ ਦੇ ਤਾਂ ਇਥੇ ਹੁਣ ਪੰਜਾਬ ਦੇ ਕਿਸਾਨ ਵੀ ਸਮਝ ਲੈਣ ਕਿ ਜਿਹੜੇ ਇਹ ਬਾਦਲ ਨੇ ਨਾ ਤਾਂ ਇਹ ਪੰਜਾਬ ਦੇ ਕਿਸਾਨਾਂ ਦੇ ਨਾ ਪੰਜਾਬ ਦੇ ਮਜ਼ਦੂਰਾਂ ਦੇ ਨਾ ਪੰਜਾਬ ਦੇ ਵਪਾਰੀਆਂ ਦੇ ਯਾਨੀ ਕਿਸੇ ਵੀ ਵਰਗ ਦੇ ਲੋਕਾਂ ਦੇ ਨਹੀਂ ਹੈਗੇ ਇਹਨਾਂ ਨੇ ਜੋ ਜੋ ਆਪਣਾ ਰਾਜ ਭਾਗ ਬਣਾਇਆ ਉਹਨੂੰ ਦੇਖ ਕੇ ਹੀ ਪੰਜਾਬ ਦੇ ਲੋਕਾਂ ਦੀਆਂ ਅੱਖਾਂ ਖੁੱਲ ਜਾਂਦੀਆਂ ਨੇ 35000 ਏਕੜ ਜ਼ਮੀਨ ਸਿਰ ਬਾਦਲਾਂ ਕੋਲ ਕੱਲਿਆਂ ਕੋਲੇ ਆ ਤੇ ਫਿਰ ਇਹਨਾਂ ਦੇ ਭਗਵੰਤ ਮਾਨ ਪੰਜਾਬ ਦਾ ਮੁੱਖ ਮੰਤਰੀ ਚਰਿਆ ਨਹੀਂ ਜਾਂਦਾ ਕਹਿੰਦੇ ਜੀ ਹੁਣ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਬਣ ਗਿਆ ਤੇ ਸਾਡੀ ਸਰਕਾਰ ਦੇ ਅੰਦਰ ਵਾਪਸੀ ਹੋ ਜੇ ਤਾਂ ਚੰਗਾ ਹੈ ਕਹਿੰਦੇ ਕਿ ਅਸੀਂ ਹੁਣ ਭਗਵੰਤ ਮਾਨ ਤੋਂ ਬਦਲਾ ਲੈਣਾ ਤੇ ਉਹ ਪੰਜਾਬ ਦੇ ਲੋਕਾਂ ذریعے ਲੈ ਸਕਦੇ ਨੇ ਕਿਉਂਕਿ ਪੰਜਾਬ ਦੇ ਲੋਕ ਜੇਕਰ ਜੇਕਰ ਅਕਾਲੀ ਦਲ ਦੀ ਸਰਕਾਰ ਪੰਜਾਬ ਦੇ ਅੰਦਰ ਕਾਇਮ ਕਰ ਦਿੰਦੇ ਨੇ ਤਾਂ ਇਹੀ ਬਾਦਲ ਤੁਹਾਡੇ ਵੀ ਜੁੰਡੇ ਪਟਣਗੇ ਤੇ ਪੰਜਾਬ ਦੇ ਮੁੱਖ ਮੰਤਰੀ ਨੂੰ ਵੀ ਟਾਰਗੇਟ ਤੇ ਲੈ ਲੈਣਗੇ ਉਹ ਤਾਂ ਸਿੱਧੇ ਛਰੇਆਮ ਪ੍ਰਸ਼ਾਸਨ ਨੂੰ ਧਮਕੀ ਦੇ ਦਿੰਦੇ ਨੇ ਪੰਜਾਬ ਦੇ ਡੀਜੀਪੀ ਜਿਹੜਾ ਪ੍ਰਸ਼ਾਸਨ ਪੂਰਾ ਥੱਲੇ ਹੁੰਦਾ ਉਹਨਾਂ ਦੇ ਉਸ ਬੰਦੇ ਨੂੰ ਧਮਕੀ ਦੇ ਸਕਦੇ ਆ ਫਿਰ ਬਾਕੀ ਬੱਚਿਆ ਕੌਣ ਇਹਨਾਂ ਦੇ ਸਾਹਮਣੇ ਸੇਸ ਕਰਕੇ ਪੰਜਾਬ ਦੇ ਲੋਕਾਂ ਨੂੰ ਸਮਝਣ ਦੀ ਲੋੜ ਹੈ ਤਾਂ ਹੁਣ ਪੰਜਾਬ ਦੇ ਲੋਕ ਕਹਿੰਦੇ ਨੇ ਕਹਿੰਦੇ ਵਿਕਰਮ ਮਜੀਠੀਏ ਦੇ ਘਰ ਦੇ ਉੱਤੇ ਪੀਲਾ ਪੰਜਾ ਚਲਾਓ ਜੀ ਇਹ ਚਾਹੀਦਾ ਵੀ ਹੈ ਕਿਉਂਕਿ ਜਿਹੜਾ ਇਹ ਪਰਿਵਾਰ ਹੈ ਇਹ ਪੰਜਾਬ ਦੀ ਕੌਮ ਪੰਜਾਬ ਦੀ ਨੌਜਵਾਨੀ ਨੂੰ ਮਾਰਨ ਦੇ ਵਿੱਚ ਸ਼ਾਮਲ ਸਭ ਤੋਂ ਪਹਿਲਾਂ ਜੇਕਰ ਪੰਜਾਬ ਦਾ ਬੇੜਾ ਡੁੱਬਿਆ ਤਾਂ ਇਹਨਾਂ ਬਾਦਨਾ ਤੇ ਮਜੀਠੀਆਂ ਕਰਕੇ ਹੀ ਡੁੱਬਿਆ ਹੋਇਆ ਹੈ ਇਹ ਤਾਂ ਹੁਣ ਨਵੀਂ ਨਵੀਂ ਸਰਕਾਰ ਬਣੀ ਸੀ ਜਦੋਂ ਐਂ ਕਹ ਲੋ ਵੀ ਭਾਈ ਉਹਨੂੰ ਉਹਦਾ ایکسپੀਰੀਅੰਸ ਹੈ ਨਹੀਂ ਪਰ ਇਹ ਨਹੀਂ ਵੀ ਬੰਦਾ ਮਾੜਾ ਜਦੋਂ ਮਾਰੀ ਸੀ ਸਰਕਾਰ ਸ਼ੁਰੂਆਤ ਦੇ ਵਿੱਚ ਸਭ ਨੂੰ ਲੱਗਿਆ ਪਰ ਅੱਜ ਮੌਜੂਦਾ ਹਾਲਾਤਾਂ ਦੇ ਵਿੱਚ ਭਗਵੰਤ ਮਾਨ ਇਹਨਾਂ ਦੇ ਫੱਟੇ ਚੱਕੀ ਆਉਂਦਾ ਬਾਦਲਾਂ ਦੀ ਰੇਸ ਲਵਾਈ ਆਉਂਦਾ ਤਾਂ ਲੋਕ ਕਹਿੰਦੇ ਜੀ ਬਾਦਲਾਂ ਦਾ ਤਾਂ ਕਹਿੰਦੇ ਸਿਰੇ ਹੀ ਕਰ ਦਿੱਤਾ ਪੰਜਾਬ ਦੇ ਮੁੱਖ ਮੰਤਰੀ ਨੇ ਹੋਰ ਚਾਹੀਦਾ ਕੀ ਹੈ ਜਿਹੜੇ ਲੋਕ ਪੰਜਾਬ ਨੂੰ ਲੁੱਟ ਰਹੇ ਸੀ ਬੜੇ ਲੰਬੇ ਸਮੇਂ ਤੋਂ 25 ਸਾਲ ਤੱਕ ਇਹਨਾਂ ਨੇ ਖੁਦ ਲੁੱਟਿਆ ਹੁਣ ਫੇਰ ਕਹਿੰਦੇ ਸਾਨੂੰ ਪੰਜਾਬ ਦੇ ਦਿਓ ਸਾਡੇ ਪੁੱਤ ਪਰੋਤੇ ਰਹਿ ਗਏ ਜੀ ਲੁੱਟਣ ਬੰਦੀਓ ਸੋ ਹੁਣ ਪੰਜਾਬ ਦੇ ਲੋਕਾਂ ਨੂੰ ਇਹਨਾਂ ਨੂੰ ਆਪਦੇ ਉਹਦੇ ਪਿੰਡਾਂ ਸ਼ਹਿਰਾਂ ਦੇ ਵਿੱਚ ਨਹੀਂ ਵੜਨ ਦੇਣਾ ਚਾਹੀਦਾ ਕਿਉਂਕਿ ਉਹੀ ਲੋਕ ਨੇ ਜਿਹੜੇ ਤਖਤ ਤੇ ਜਾ ਕੇ ਕਈ ਵਾਰ ਮਾਫੀਆਂ ਮੰਗੀਆਂ ਕਈ ਵਾਰ ਇਹਨਾਂ ਦੇ ਵੱਡੇ ਬਾਦਲ ਨੇ ਭਾਂਡੇ ਵਾਜੇ ਕਿਸ ਗੱਲ ਤੋਂ ਵਾਜੇ ਜੇਕਰ ਕੋਈ ਗਲਤੀ ਸੀ ਤਾਂ ਹੀ ਇਹਨਾਂ ਨੇ ਕੁਝ ਕੀਤਾ ਤਾਂ ਐਸੇ ਸੁਖਵੀਰ ਬਾਦਲ ਨੇ ਕਿੰਨੇ ਵਾਰ ਕਿਹਾ ਕਹਿੰਦਾ ਸਾਡੀ ਸਾਡੇ ਤੋਂ ਗੋਲੀ ਚਲਵਾ ਦਿੱਤੀ ਗਈ ਸੀ ਨਾਮ ਜਪਦੀਆਂ ਸੰਗਤਾਂ ਮਰਵਾਈਆਂ ਇਹ ਉਹੀ ਲੋਕ ਨੇ ਇਹ ਲੋਕ ਨੇ ਜਿਨ੍ਹਾਂ ਨੇ ਗੋਲੀकांड ਕਰਵਾ ਕੇ ਜਰਨਲ ਅਡਹਿਰ ਨੂੰ ਮਜੀਠੀਏ ਦੇ ਘਰ ਦੇ ਵਿੱਚ ਰੋਟੀ ਖਵਾਈ ਜਾਂਦੀ ਹੈ 1000 ਬੰਦਾ ਮਾਰਨ ਤੋਂ ਬਾਅਦ ਉਹਨੇ ਪੰਜਾਬ ਦੇ ਲੋਕ ਜੇਕਰ ਇੱਥੋਂ ਹੀ ਸਮਝ ਲੈਣ ਤਾਂ ਚੰਗਾ ਤੇ ਨਹੀਂ ਪੰਜਾਬ ਦੀ ਦਸ਼ਾ ਕੀ ਹੋ ਜਾਣੀ ਆਉਣ ਵਾਲੇ ਸਮੇਂ ਦੇ ਵਿੱਚ ਇਹਦਾ ਕੋਈ ਅੰਦਾਜ਼ਾ ਨਹੀਂ ਕਿਉਂਕਿ ਇਹ ਪੰਜਾਬ ਨੂੰ ਲੁੱਟਣ ਦੇ ਵਿੱਚ ਮਾਹਰ ਲੋਕ ਨੇ ਇਹਨਾਂ ਨੂੰ ਤਰੀਕਾ ਬੜਾ ਪੁਰਾਣਾ ਕਿਉਂਕਿ ਇਹਨਾਂ ਦਾ ਵੱਡਾ ਵਾਦਲ ਇਸੇ ਤਰ੍ਹਾਂ ਹੀ ਕਰਦਾ ਰਿਹਾ ਇਹਨਾਂ ਨੂੰ ਸਿਖਾਉਂਦਾ ਰਿਹਾ ਤਾਂ ਠੀਕ ਹੈ ਪੰਜਾਬ ਵਾਲਿਓ ਜਿੰਨੇ 99 ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੈਲ ਦੀ ਘੰਟੀ ਨਾਲ ਤੇ ਜ਼ਰੂਰ ਕਰ ਲੈਣਾ ਜੀ ਧੰਨਵਾਦ